ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਪਨੀਰੀ ਬੀਜਣ ਦੀ। ਤੇ ਕੁਝ ਕਮੈਂਟ ਆਏ ਸੀਗੇ PR 131 ਦੀ ਪਨੀਰੀ ਕਦੋਂ ਬੀਜੀਏ ਤੇ ਕਦੋਂ ਬੀਜੀ ਪਨੀਰੀ ਤੇ ਵੱਧ ਝਾੜ ਦੇਵੇ ਜਿਹੜਾ ਝੋਨਾ, ਤੇ ਉਸ ਹਿਸਾਬ ਨਾਲ ਫਿਰ ਆਪਾਂ ਵੀ ਕਦੋਂ ਪਨੀਰੀ ਬੀਜੀਏ। ਤੇ ਅੱਜ ਆਪਾਂ ਕਰਨੀ ਆ PR 131 ਦੀ ਪਨੀਰੀ ਬੀਜਣ ਦੀ ਗੱਲ। ਆਪਾਂ ਤੁਹਾਡੇ ਨਾਲ ਕਰਨੇ ਆ ਸਾਂਝੇ ਤਜਰਬੇ ਕਿਸਾਨਾਂ ਦੇ। ਤੇ ਜਿਹੜੇ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਵੇਖੋ ਭਰਾਵੋ, ਜਿਹੜੀ ਹੁੰਦਾ ਮੇਨ ਮੁੱਦਾ ਹੁੰਦਾ ਬੀਜ ਦਾ। ਸਾਰਿਆਂ ਨੂੰ ਪਹਿਲਾਂ ਆਪਾਂ ਬੀਜ ਦੀ ਚੋਣ ਕਰਨੀ ਹੈ, ਵਧੀਆ ਬੀਜ ਹੋਵੇ ਆਪਾਂ ਨੂੰ ਤੇ ਜਿੱਥੋਂ ਵੀ ਲਿਆ ਆਪਾਂ ਨੂੰ ਬਿੱਲ ਮਿਲਿਆ ਹੋਵੇ। ਜੇਕਰ ਆਪਾਂ ਬਿੱਲ ਲਵਾਂਗੇ ਤਾਂ ਆਪਾਂ ਨੂੰ ਤਸੱਲੀ ਹੁੰਦੀ ਹੈ ਵੀ ਬੀਜ ਸਹੀ ਮਿਲ ਗਿਆ। ਜੇ ਆਪਾਂ ਵੈਸੇ ਚੱਕ ਕੇ ਲੈ ਆਂਦੇ, ਪੈਸੇ ਦੇ ਦੇ ਤੇ ਬਿੱਲ ਲਿਆ ਨਹੀਂ ਬਈ, ਫਿਰ ਉਹਦੇ 'ਚ ਕੋਈ ਪਤਾ ਨਹੀਂ ਹੁੰਦਾ। ਜ਼ਰੂਰੀ ਨਹੀਂ ਹੁੰਦਾ ਬੀਜ ਗਲਤ ਹੋਊਗਾ, ਹੋ ਸਕਦਾ ਬੀਜ ਸਹੀ ਹੋਵੇ, ਪਰ ਆਪਾਂ ਨੂੰ ਓਨਾ ਚਿਰ ਤਸੱਲੀ ਨਹੀਂ ਹੁੰਦੀ। ਜੇ ਕੋਈ ਉਨੀ ਇੱਕੀ ਹੋ ਵੀ ਜਾਂਦੀ ਹੈ, ਫਿਰ ਆਪਣੇ ਪੱਲੇ ਵੀ ਕੁਛ ਨਹੀਂ ਹੁੰਦਾ, ਕਿਉਂਕਿ ਜੇਕਰ ਆਪਣੇ ਕੋਲੇ ਬਿੱਲ ਹੋਊਗਾ ਤਾਂ ਹੀ ਆਪਾਂ ਕੋਈ ਕਰ ਸਕਦੇ ਹਾਂ। ਸਾਰਿਆਂ ਨੂੰ ਮੇਨ ਮੁੱਦਾ ਤਾਂ ਆਪਾਂ ਜਦੋਂ ਪਨੀਰੀ ਬੀਜਣੀ ਹੈ ਬੀਜ ਦਾ ਹੁੰਦਾ ਵੀ ਬੀਜ ਆਪਾਂ ਨੂੰ ਵਧੀਆ ਹੋਵੇ ਤੇ ਸਹੀ ਕੁਆਲਿਟੀ ਦਾ ਮਿਲੇ ਤੇ ਜਿਹੜਾ ਆਪਾਂ ਲਿਆ ਉਹੀ ਬੀਜ ਹੋਵੇ। ਤੇ ਇਹ ਤੋਂ ਬਾਅਦ ਬਾਈ ਜੀ ਫੇਰ ਹੁੰਦਾ ਜੇ ਸਹੀ ਝੋਨੇ ਦਾ ਝਾੜ ਲੈਣਾ ਤਾਂ ਵੀ ਪਨੀਰੀ ਦੀ ਬਿਜਾਈ ਸਹੀ ਸਮੇਂ 'ਤੇ ਹੋਵੇ ਤੇ ਫਿਰ ਉਹ ਪੱਟ ਕੇ ਲਵਾਈ ਵੀ ਸਹੀ ਸਮੇਂ 'ਤੇ ਹੋਵੇ ਖੇਤਾਂ 'ਚ, ਜੇ ਆਪਾਂ ਸਹੀ ਝਾੜ ਲੈਣਾ ਤਾਂ ਝੋਨੇ ਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ PR 131 ਦੀ ਆਪਾਂ ਪਨੀਰੀ ਦੀ ਕਦੋਂ ਬੀਜੀਏ। ਤੇ ਜੇ ਆਪਾਂ ਇਹ ਵੇਖੀਏ ਵੀ ਇਹ ਕੋਈ ਲੇਟ ਵੈਰਾਈਟੀ ਹੈ, ਕੋਈ ਜ਼ਿਆਦਾ ਲੇਟ ਵੈਰਾਈਟੀ ਵੀ ਨਹੀਂ, ਘੱਟ ਟਾਈਮ ਵਾਲੀ ਵੈਰਾਈਟੀ ਵੀ ਨਹੀਂ। ਤੇ ਜੇ ਆਪਾਂ ਅਗੇਤੀ ਵੇਖੀਏ ਤਾਂ ਅਗੇਤੀ ਜ਼ਿਆਦਾ ਟਾਈਮ ਵਾਲੀ ਵੈਰਾਈਟੀ ਵੀ ਨਹੀਂ, ਕਿਉਂਕਿ 117 ਕੁ ਦਿਨ ਲੈਂਦੀ ਇਹ ਪੱਕਣ ਦੇ। ਤੇ ਇਸ ਹਿਸਾਬ ਨਾਲ ਫਿਰ ਇਹ ਕੋਈ ਨਾ ਤਾਂ ਜ਼ਿਆਦਾ ਲੇਟ ਵੈਰਾਈਟੀ ਹੈ ਤੇ ਨਾ ਹੀ ਕੋਈ ਜ਼ਿਆਦਾ ਅਗੇਤੀ ਵੈਰਾਈਟੀ ਹੈ। ਤੇ ਜਿਹੜੇ ਤਜਰਬੇ ਆ ਕਿਸਾਨਾਂ ਦੇ, ਜਿਨ੍ਹਾਂ ਨੇ ਪਿਛਲੇ ਸਾਲਾਂ 'ਚ ਲਾਈ ਹੈ, ਇਹ ਚੰਗੇ ਝਾੜ ਲਏ ਹੈ ਵੀ 85 85 ਮਣ, 90 90 ਮਣ ਜਿਨ੍ਹਾਂ ਦੇ ਝੋਨੇ ਨਿਕਲੇ ਆ, ਉਹਨਾਂ ਦੇ ਤਜਰਬੇ ਹੈ ਵੀ ਜਿਹੜਾ ਪਨੀਰੀ ਬੀਜਣ ਦਾ ਟਾਈਮ ਹੈ। ਹੁਣ ਤੁਸੀਂ ਕਈ ਕਿਸਾਨ ਭਰਾਵਾਂ ਦਾ ਹੁੰਦਾ ਝੋਨਾ ਲਾਉਣ ਦਾ ਵੀ ਆਪਾਂ ਇੰਨੀ ਤਰੀਕ ਨੂੰ ਲਾਉਣਾ ਜਾਂ ਆਪਾਂ 15 ਜੂਨ ਨੂੰ ਲਾਉਣਾ ਜਾਂ ਆਪਾਂ 20 ਜੂਨ ਨੂੰ ਲਾਉਣਾ। ਤੇ ਪਰ ਜਿਹੜੀ PR 131 ਦੀ ਪਨੀਰੀ ਹੈ, ਇਹ ਪਨੀਰੀ ਸਹੀ ਟਾਈਮ ਜਿਹੜਾ ਇਹਦਾ ਬੀਜਣ ਦਾ ਹੈਗਾ ਬਾਈ ਜੀ 20 ਮਈ ਤੋਂ ਤੇ 25 ਮਈ ਦੇ ਆਸੇ ਪਾਸੇ। 20 ਮਈ ਤੋਂ ਕੋਈ 2-4 ਦਿਨ ਲੇਟ ਹੋ ਜੇ ਪਰ ਅਗੇਤੀ ਨਹੀਂ, ਤੇ 30 ਮਈ ਤੱਕ ਵੀ ਜਾ ਸਕਦੀ ਹੈ। ਜੇ ਆਪਾਂ ਮੰਨ ਕੇ ਚੱਲੋ ਲੇਟ ਕਰਨੀ ਹੈ ਤਾਂ 2-4 ਦਿਨ ਲੇਟ ਹੋ ਸਕਦੀ ਹੈ, ਅਗੇਤੀ ਨਹੀਂ ਹੋ ਸਕਦੀ, ਕਿਉਂਕਿ ਅਗੇਤੀ ਨੂੰ ਫਿਰ ਝਾੜ 'ਤੇ ਮਾਰ ਪੈਂਦੀ ਹੈ। ਕੋਸ਼ਿਸ਼ ਇਹ ਹੋਵੇ ਵੀ ਆਪਾਂ ਜਿਹੜਾ ਝੋਨਾ ਹੈ ਉਹ ਜੁਲਾਈ ਦੇ ਪਹਿਲੇ ਹਫਤੇ 'ਚ, ਯਾਨੀ ਕਿ ਜੁਲਾਈ ਦੇ ਪਹਿਲੇ ਹਫ਼ਤੇ 'ਚ ਲੱਗ ਜੇ, ਇੱਦੂ ਲੇਟ ਵੀ ਨਾ ਹੋਵੇ ਅਤੇ 25 ਕੁ ਜੂਨ ਤੋਂ ਬਾਅਦ ਅਤੇ ਜੁਲਾਈ ਦੇ ਪਹਿਲੇ ਹਫ਼ਤੇ 'ਚ ਝੋਨਾ ਲੱਗ ਜੇ, ਉਹ ਝੋਨਾ ਬਾਈ ਜੀ ਪੂਰਾ ਵਧੀਆ ਝਾੜ ਦਿੰਦਾ। ਬਾਕੀ ਝਾੜ ਦੀ ਗਰੰਟੀ ਐਂ ਨਹੀਂ ਹੁੰਦੀ, ਇਹ ਪਿਛਲੇ ਸਾਲ ਦੇ ਮੌਸਮਾਂ 'ਤੇ ਨਿਰਭਰ ਸੀ। ਮੌਸਮ ਵੀ ਸਹੀ ਮਿਲ ਜੇ, ਪਰਮਾਤਮਾ ਕਿਰਪਾ ਕਰੇ, ਫੇਰ ਹੀ ਆਪਾਂ ਨੂੰ ਝਾੜ ਮਿਲਦਾ। ਹਾਂ, ਜਿਹੜੇ ਤਜਰਬੇ ਹੁੰਦੇ ਉਹ ਆਪਾਂ ਸਾਂਝੇ ਕਰ ਦਿੰਦੇ ਹਾਂ। ਅਤੇ ਜਿਹੜਾ ਇਹਦਾ ਟਾਈਮ ਆਪਾਂ ਤੁਹਾਨੂੰ ਦੱਸਤਾ ਵੀ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਆਪਾਂ ਪਨੀਰੀ ਬੀਜ ਸਕਦੇ ਹਾਂ। ਅਤੇ ਇੱਕ ਆਪਾਂ ਇਹ ਵੀ ਕਿਹਾ ਵੀ ਕੋਸ਼ਿਸ਼ ਹਰ ਇੱਕ ਝੋਨੇ ਦੀ ਕਿ ਕੋਈ ਵੀ ਝੋਨਾ ਹੋਵੇ, ਆਪਾਂ ਗੱਲ ਕਰਦੇ ਹੁੰਦੇ ਹਾਂ ਵੀ ਜਿਹੜੀ ਉਹਦੀ ਪਨੀਰੀ ਹੈ, ਪਨੀਰੀ ਜ਼ਿਆਦਾ ਵੱਡੀ ਨਾ ਹੋਵੇ। ਮੰਨ ਕੇ ਚੱਲੋ ਆਪਾਂ ਮਹੀਨੇ ਤੋਂ ਵੱਧ ਪਨੀਰੀ ਹੋਣ ਨਹੀਂ ਦੇਣੀ। ਹੋ ਜੇ ਤਾਂ 25 ਦਿਨਾਂ ਦੀ ਹੋ ਜੇ, ਬਾਹਲੀ ਵਧੀਆ, ਪਰ ਕਈ ਵਾਰੀ ਐਂ ਹੁੰਦਾ ਜਿਹੜੇ ਆ ਮੌਸਮ ਜਿਹੇ ਹੁੰਦੇ ਹੁਣ, ਲੋਆਂ ਲਾਂ ਵਗਦੀਆਂ, ਛੇਤੀ ਪਨੀਰੀ ਤਿਆਰ ਨਹੀਂ ਹੁੰਦੀ। ਅਤੇ ਜਿਹੜੀ PR 126 ਦੀ ਪਨੀਰੀ ਹੈ, ਉਹ 22-25 ਦਿਨਾਂ 'ਚ ਤਿਆਰ ਹੋ ਜਾਂਦੀ, ਉਦੋਂ ਨੂੰ ਮੀਂਹ ਮੂੰਹ ਪੈਣ ਲੱਗ ਪੈਂਦੇ ਆ ਅਤੇ ਫਰਕ ਪੈ ਜਾਂਦਾ, ਆਸੇ ਪਾਸੇ ਝੋਨੇ ਲੱਗ ਜਾਂਦੇ ਆ, ਲੋਆਂ ਵਗਦੀਆਂ ਨਹੀਂ। ਅਤੇ ਇਸੇ ਕਰਕੇ ਵੀ ਇਹ ਪਨੀਰੀ ਵੀ ਮਹੀਨੇ ਤੋਂ ਵੱਧ ਉਮਰ ਨਾ ਹੋਵੇ। ਜਿੰਨੀ ਲਵੀ ਹੋਊਗੀ, ਉਨੀ ਆਪਣੇ ਖੇਤ 'ਚ ਜ਼ਿਆਦਾ ਫੁੱਟ ਕਰੂਗੀ। ਜਿੰਨੀ ਜ਼ਿਆਦਾ ਫੁੱਟ ਕਰੂਗੀ, ਉਨਾ ਹੀ ਆਪਾਂ ਨੂੰ ਝਾੜ ਦਾ ਵਧੀਆ ਰਿਜ਼ਲਟ ਮਿਲੂਗਾ। ਅਤੇ ਇਹੀ ਤਜਰਬੇ ਹੈ ਅਤੇ ਬਾਕੀ ਪਰਮਾਤਮਾ 'ਤੇ ਹੁੰਦਾ, ਮੌਸਮ ਵੀ ਸਹੀ ਮਿਲਣਾ ਚਾਹੀਦਾ, ਇਕੱਲਾ ਇਹ ਨਹੀਂ, ਬਾਕੀ ਸਾਂਭ ਸੰਭਾਲ 'ਤੇ ਵੀ ਹੁੰਦਾ। ਇਕੱਲਾ ਝੋਨਾ ਲਾ ਕੇ ਛੱਡਤਾ, ਉਹਦੇ ਨਾਲ ਵੀ ਨਹੀਂ ਝਾੜ ਮਿਲਦੇ। ਬਾਕੀ ਗੱਲਾਂ ਹੁੰਦੀਆਂ ਟਾਈਮ ਸਿਰ ਟਾਈਮ, ਜਿਹੜੇ ਕੋਈ ਚੀਜ਼ ਦੀ ਲੋੜ ਹੁੰਦੀ ਆਪਾਂ ਨੂੰ ਝੋਨੇ 'ਚ ਕਰਨੀ ਪੈਂਦੀ ਹੈ, ਕੋਈ ਸਪਰੇਅ ਕਰਨੀ ਹੈ, ਕੋਈ ਆਪਾਂ ਦਵਾਈ ਪਾਉਣੀ ਹੈ ਜਾਂ ਕੋਈ ਹੋਰ ਕੋਈ ਸਪਰੇਅ, ਗਰੋਥ ਪ੍ਰਮੋਟਰ ਕਰਨਾ ਜਾਂ ਕੋਈ ਪਾਉਣਾ ਵਿੱਚ, ਅਤੇ ਉਹ ਚੀਜ਼ਾਂ ਫਿਰ ਆਪਾਂ ਨੂੰ ਮੌਕੇ 'ਤੇ ਕਰਨੀਆਂ ਪੈਂਦੀਆਂ। ਕਈ ਵਾਰੀ ਐਂ ਹੁੰਦਾ, ਮੌਸਮ ਚੰਗਾ ਮਿਲ ਜੇ ਤਾਂ ਬਹੁਤ ਖਰਚਾ ਵੀ ਘੱਟ ਜਾਂਦਾ ਅਤੇ ਫਸਲ ਵੀ ਵਧੀਆ ਹੋ ਜਾਂਦੀ ਹੈ। ਅੱਜ ਅਸੀਂ ਆਪਣੀ video PR 131 ਦੀ ਪਨੀਰੀ ਬੀਜਣ ਦੀ ਟਾਈਮ ਦੀ, ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਕਿਸੇ।